ਅੱਜ ਆਪਾਂ ਆਏ ਹਾਂ ਰੋਪੜ, ਰੋਪੜ ਹੈੱਡ ਵਰਕਸ ਤੇ ਘੁੰਮਣ, ਤੇ ਨਾਲ ਆਪਣੇ ਆਈ ਹੈ, ਕੌਣ ਹੈ ਬਾਈ? ਗੁਰਨੂਰ ਕੌਰ, ਹਨਾ? ਤੇ ਆਪਾਂ ਉਰੇ ਸਤਲੁਜ ਦਰਿਆ ਤੇ ਘੁੰਮਣ ਆਏ ਆ, ਤੇ ਆਜੋ ਦੇਖਦੇ ਆ ਕਿਆ ਮਾਹੌਲ ਚਾਲ ਹੈ। ਇੱਧਰ ਹੁੰਦੀ ਸਾਰੇ ਨਹਿਰ ਤੇ ਪੁੱਜ ਗਏ ਆਪਾਂ। ਅੱਜ ਅੱਜ ਨਾ ਉਰੇ ਪਾਣੀ ਵਧਿਆ ਵਿੱਚ ਅ, ਦਰਿਆ 'ਚ, ਸਤਲੁਜ ਦਰਿਆ ਆ, ਤੇ ਪਾਣੀ ਦਾ ਵਹਾਅ ਵੀ ਤੇਜ਼ ਹੈ। ਇਹ ਤਾਂ ਖੈਰ ਨਹਿਰ ਚੱਲਦੀ ਰਹਿੰਦੀ ਹੈ। ਪਰਲੀ ਸਾਈਡ ਚੱਲਦੇ ਆਪਾਂ ਜਿੱਧਰ ਡੈਮ ਬਣਿਆ ਹੋਇਆ। ਹੈੱਡ ਵਰਕਸ ਰੂਪਨਗਰ, ਇਹਦੇ ਬਾਰੇ ਕੁਝ ਇਨਫੋਰਮੇਸ਼ਨ ਲਿਖੀ ਹੋਈ ਹੈ। ਵੀਅਰ ਵੇਜ ਬੱਤੀ ਦਰੇ ਸੱਠ ਫੁੱਟ ਹਰੇਕ ਕ੍ਰੈਸਟ ਆਰ ਐਲ।
ਮੇਰੀ ਗੱਲ ਸੁਣਿਓ।
ਇਹਦੇ ਬਾਰੇ ਇਹਨਾਂ ਦੀ ਭਾ- ਭਾਸ਼ਾ ਭਾਈ ਆਪਾਂ ਨੂੰ ਤਾਂ ਇਹ ਸਮਝ ਆਉਂਦੀ ਨਹੀਂ ਹੈਗੀ। ਚਲੋ ਆਜੋ ਇੱਧਰ ਦੇਖਦੇ ਹਾਂ ਕਿਆ ਹਿਸਾਬ ਕਿਤਾਬ ਲੱਗਦਾ ਆ। ਲੈ ਵੀ ਦਰਿਆ ਦੇ ਬਿਲਕੁਲ ਕੋਲ ਆ ਗਏ ਆਪਾਂ। ਮਸ਼ੀਨਾਂ ਲੱਗੀਆਂ ਵੀਰੇ, ਤੇ ਇੱਕ ਇੱਧਰਲੀ ਸਾਈਡ ਨਹਿਰ ਨਿਕਲਦੀ ਹੈ। ਆਹ ਦੇਖੋ, ਇਹਨਾਂ ਦੇ ਉੱਪਰ ਨਾ ਉਹ ਲਿਖਿਆ ਵਾ ਕਿੰਨੇ ਕੁ ਫੁੱਟ ਤੱਕ ਹੈ ਪਾਣੀ। ਆ ਦੇਖਿਆ ਜਾਵੇ ਤਾਂ ਪਾਣੀ ਪੂਰਾ ਨੱਕੋ ਨੱਕ ਭਰਿਆ ਹੋਇਆ ਹੈ। ਤੇ ਇੱਧਰਲੀ ਜਿਹੜੀ ਨਹਿਰ ਨਿਕਲਦੀ ਹੈ। ਇਹ ਸਾਡੀ ਨੂਰ ਹੈ ਜੀ, ਇਹ ਵੀ ਘੁੰਮਣ ਆਈ ਅੱਜ ਰੋਪੜ ਹੈੱਡ ਤੇ। ਆਪਾਂ ਬਾਈ ਨਾਲ ਗੱਲ ਕਰੀ, ਬਾਈ ਕਹਿੰਦਾ ਪਾਣੀ ਵਧਿਆ ਹੋਇਆ। ਇੱਕ ਮਿੰਟ ਰੁਕ ਜਾ ਪੁੱਤ। ਹੈਂ,
ਪਾਪਾ, ਮੇਰੀ ਗੱਲ ਸੁਣੋ।
ਸੁਣਾਓ। ਹੈਂ?
ਆਪਣੇ ਸਮਾਇਰਾ ਨਾ ਆਪਣਾ Vlog ਦੇਖਣ ਲੱਗ ਗਈ।
ਹੈਂ, ਠੀਕ ਹੈ। ਸਮਾਇਰਾ ਕਹਿੰਦੇ ਆਪਣਾ Vlog ਦੇਖਣ ਲੱਗ ਗਈ। ਆ ਜਾ।
ਮੈਨੂੰ ਬੁਲਾਉਣਾ।
ਆਪਾਂ ਨਾ ਬਾਈ ਨਾਲ ਗੱਲ ਕਰੀ ਦੀ, ਉਹ ਦੱਸਦਾ ਆ, ਕਹਿੰਦਾ ਵੀ ਪਾਣੀ ਵਧਿਆ ਜ਼ਰੂਰ ਹੈ ਪਰ ਇੰਨਾ ਨਹੀਂ ਵਧਿਆ ਹੈਗਾ, ਥੋੜਾ ਬਹੁਤਾ ਵਧਿਆ ਆ। ਆਹ ਮਸ਼ੀਨਾਂ ਸਾਰੀ ਕੰਮ ਖੜਾ ਆ। ਜੇ ਕਿਤੇ ਤੇ ਆ ਮਸ਼ੀਨਾਂ ਮਸ਼ੂਨਾਂ ਨਾ ਹੋਣ, ਮੈਨੂੰ ਲੱਗਦਾ ਰਾਮ ਰਾਮ ਸੱਤ ਹੋ ਜਾਵੇ, ਕਿਉਂਕਿ ਇੱਧਰ ਹੀ ਪਾਣੀ ਪੂਰਾ ਨੱਕੋ ਨੱਕ ਭਰਿਆ ਜਾ ਰਿਹਾ ਹੈਗਾ। ਘੁੰਮਦੇ ਘੁਮਾਉਂਦੇ ਆਪਾਂ ਗਾਹਾਂ ਤੱਕ ਆ ਗਏ ਆ, ਤੇ ਪਾਣੀ ਉਰੇ ਬਹੁਤ ਟਿਕਮਾ ਆ, ਪਰ ਪਾਣੀ ਹੈ ਬਹੁਤ ਤੇਜ਼ ਹੈ। ਪਾਣੀ ਅੱਗੇ ਵੱਧ ਰਿਹਾ ਹੈਗਾ, ਇਹ ਨਹੀਂ ਹੈਗਾ ਪਾਣੀ ਉਰੇ ਖੜਾ ਹੀ ਹੈ। ਆਹ ਦੇਖੋ, ਪਾਣੀ ਪਿੱਛੋਂ ਹੋਰ ਜ਼ਿਆਦਾ ਆ ਰਿਹਾ ਹੈਗਾ, ਤੇ ਇੱਧਰੋਂ ਪਾਣੀ ਦੀ ਆਵਾਜ਼ ਬਹੁਤ ਤੇਜ਼ ਆ ਰਹੀ ਹੈ। ਅੱਗੇ ਜਾ ਕੇ ਕਹਿੰਦੇ ਬੋਟਿੰਗ ਹੁੰਦੀ ਹੈ, ਆਪਾਂ ਬੋਟਿੰਗ ਦੇਖ ਕੇ ਆਉਂਦੇ ਆ ਕਿੱਥੇ ਹੁੰਦੀ ਹੈ ਤੇ ਕਿਆ ਹਿਸਾਬ ਕਿਤਾਬ ਲੱਗਦਾ, ਜੋ ਦੇਖਦੇ ਆ ਬੋਟਿੰਗ। ਆ ਜਾਓ ਦੇਖਦੇ ਆ। ਆਹ ਇੱਕ ਇਹਨਾਂ ਨੇ ਵੀ ਪੁਲ ਜਿਹਾ ਲਾਇਆ ਵਾ, ਇੱਥੋਂ ਨੂੰ ਵੀ ਇੱਕ ਛੋਟਾ ਜਿਹਾ ਸੂਆ ਜਿਹਾ ਕੱਢਿਆ ਵਾ ਸਾਈਡ ਪਰ ਨੂੰ, ਇੱਥੇ ਵੀ ਲਾਇਆ ਵਾ।
ਮੈਂ ਇੱਥੇ ਵੈਸੇ ਪਹਿਲੀ ਵਾਰੀ ਆਇਆ, ਬੜੀ ਸੋਹਣੀ ਜਗ੍ਹਾ ਆ ਘੁੰਮਣ ਘੁਮਾਉਣ ਨੂੰ ਵੈਸੇ। ਬੋਟ ਕਲੱਬ ਰੋਪੜ। ਆਉਂਦੇ ਆਪਾਂ ਦਰਿਆ ਦੇ ਬਿਲਕੁਲ ਜੜ ਚ ਆ ਗਿਆ, ਉਰੇ ਹੁੰਦੀ ਬੋਟਿੰਗ ਯਾਰ। ਆਹ ਦੇਖੋ ਇੱਧਰ, ਪਰ ਹੁਣ ਕਰਾਉਣਗੇ ਨਹੀਂ ਕਰਾਉਣਗੇ ਇਹਦੇ ਬਾਰੇ ਕੁਝ ਪਤਾ ਨਹੀਂ, ਕਿਆ ਕਰਾਇਆ ਪੁੱਛਦੇ ਆ ਜਾਓ ਬੰਦਿਆਂ ਨੂੰ। ਆਪਾਂ ਬਾਈ ਨੂੰ ਬੋਟ ਬਾਰੇ ਪਤਾ ਕਰਿਆ ਤਾ, ਜਿਹੜੀ ਉਰੇ ਬੋਟਿੰਗ ਹੁੰਦੀ ਹੈ ਉਹਦੇ ਬਾਰੇ ਪਤਾ ਕਰਿਆ ਤਾ। ਬਾਈ ਕਹਿੰਦਾ ਵੀ ਇੱਕ ਸੌ ਪੱਚੀ ਰੁਪਇਆ ਇੱਕ ਬੰਦੇ ਦਾ ਆ ਤੇ ਚਾਰ ਬੰਦੇ ਆਪਾਂ ਪੰਜ ਸੌ ਰੁਪਏ ਮੰਗਦਾ ਤਾ, ਉਹ ਵੀ ਪੈਡਲ ਵਾਲੀ। ਦੂਈ ਤਾਂ ਮਤਲਬ ਢਾਈ ਸੌ ਰੁਪਇਆ ਆ ਪਰ ਪਰਸਨ, ਤੇ ਮਹਿੰਗਾ ਸੌਦਾ ਲੱਗਿਆ ਤਾਂ ਕਰਕੇ ਕੈਂਸਲ ਕਰਤੀ ਹੁਣ ਉਹ। ਤੇ ਐਂ ਫੋਟੋ ਫੋਟੋ ਖਿੱਚ ਕੇ ਹੁਣ ਚਲੀ ਜਾਣਾ ਆ। ਆਪਣੇ ਪਿੱਛੇ ਆ ਗਿਆ ਹੈਡ। ਔਰ ਨਾ ਕਿਸੇ ਨੇ ਮੱਛੀਆਂ ਮੁੱਛੀਆਂ ਵਾਲਾ ਸੌਦਾ ਲਾਇਆ ਵਾ, ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਆਹ ਦੇਖੋ ਇੱਧਰ ਧਾਗਾ ਜਿਹਾ ਲਟਕਦਾ ਨਾ ਆਹ ਰੱਸੀ ਨਾਲ।
ਕੁੱਤੀਆਂ ਵੀ ਦਿਖਾ ਦਿਓ।
ਆਹ ਦੇਖ, ਆਹ ਕਿਸ ਤੇ ਵੀ ਦਿਖਾਉਂਦੇ, ਆਹ ਦੇ ਮੱਛੀਆਂ ਫੜਦੇ ਆ। ਇੱਕ ਇੱਧਰ ਲਾਇਆ ਵਾ, ਆਹ ਪੂਰੀ ਚੜਕਰੀ ਰੱਖੀ ਵੀ ਹੈ। ਤਿੰਨ ਚਾਰ ਬੰਦੇ ਉੱਧਰ ਬੈਠੇ ਆ, ਭਈਏ ਆ। ਉਹ ਧਾਗਾ ਜਿਹਾ ਸ਼ਾਇਦ ਹੈ ਜੀ ਦਿਖਦਾ ਹੋਵੇ, ਤੇ ਲੋਕ ਉਰੇ ਮੱਛੀਆਂ ਮੁੱਛੀਆਂ ਹੀ ਫੜਦੇ ਆ। ਸਾਹਮਣੇ ਪਾਣੀ ਹੈ ਤੇਜ਼ ਯਾਰ, ਪੈਡਲ ਵਾਲੀ ਬੋਟ ਲੈ ਕੇ ਕੋਈ ਫਾਇਦਾ ਨਹੀਂ ਮੈਨੂੰ ਲੱਗਦਾ। ਆਪਣੇ ਉੱਧਰ ਸਿਸਮਾ ਡੈਮ ਬਣਿਆ ਵਾ, ਸਿਸਮਾ ਡੈਮ 'ਚ ਠੀਕ ਆ, ਉੱਥੇ ਮੈਨੂੰ ਲੱਗਦਾ ਇੱਕ ਸੌ, ਉੱਥੇ ਵੀ ਡੇਢ ਕੁ ਸੌ ਰੁਪਈਆ ਹੀ ਹੈ, ਪਰ ਉੱਥੇ ਇਹ ਹੈ ਵੀ ਤੁਹਾਨੂੰ ਬੋਟ ਹੀ ਮਿਲ ਜੂਗੀ, ਆਪਣਾ ਅੱਧਾ ਘੰਟਾ ਘੁੰਮੋ ਤਾਂ ਤਿੰਨ ਕੁ ਬੰਦੇ ਉਹ 'ਚ ਬਹਿ ਜਾਂਦੇ, ਦੋ ਬੰਦੇ ਦੀ ਬੋਟ ਹੁੰਦੀ, ਇੱਕ ਅੱਧਾ ਬੱਚਾ ਬਹਿ ਜਾਂਦਾ ਨਾਲ, ਤੇ ਉਹ ਵਾਲਾ ਸਿਸਟਮ ਠੀਕ ਹੈ। ਉਰੇ ਇੱਕ ਸੌ ਪੱਚੀ ਰੁਪਇਆ ਇੱਕ ਬੰਦੇ ਦਾ ਮੰਗਦੇ ਆ, ਉਹ ਵੀ ਅੱਧੇ ਘੰਟੇ ਵਾਸਤੇ। ਜੇ ਬੰਦੇ ਵਿੱਚ ਤੂੰ ਹਿਸਾਬ ਲਾ ਲਓ, ਇਹਨਾਂ ਨੇ ਚਾਰ ਬੰਦੇ ਦਾ ਪੰਜ ਸੌ ਰੁਪਇਆ ਮੰਗਿਆ ਤਾ। ਇਹ ਸਿਸਟਮ ਚੱਲਦਾ ਰਿਹਾ, ਠੀਕ ਹੈ। ਪਰ ਘੁੰਮਣ ਘੁਮਾਉਣ ਨੂੰ ਵਧੀਆ ਲੱਗਿਆ ਆਪਾਂ ਨੂੰ ਵੀ। ਸੰਡੇ ਵਾਲੇ ਦਿਨ ਆਪਾਂ ਵੀ ਆਏ ਉਰੇ ਘੁੰਮਣ, ਤੇ ਵਧੀਆ ਸਿਸਟਮ ਹੈ।
ਉਹ ਦੇਖੋ ਬੋਟਿੰਗ ਕਰ ਰਹੇ ਆ।
ਤੇ ਆ ਰਿਹਾ ਪਿੱਛੇ ਸਾਰਾ।
ਪਾਪਾ, ਪਿੱਛੇ ਤੁਹਾਡੇ ਬੋਟਿੰਗ ਕਰ ਰਹੇ ਆ।
ਕੌਣ ਕਰਦਾ ਬੋਟਿੰਗ?
ਦੇਖ ਲਓ।
ਅੱਛਾ ਹਾਂ, ਉਹ ਕਰਦੇ ਬੰਦੇ ਬੋਟਿੰਗ। ਉਹ ਬੰਦਿਆਂ ਨੇ ਲਈ ਹੈ ਬੋਟ ਦੋ ਸੌ ਤੀਹ ਰੁਪਏ ਵਾਲੀ।
ਫੋਟੋ ਲੈ ਲੈਂਦੇ।
ਆ ਇਧਰ ਪ੍ਰਵਾਸੀ ਪ੍ਰਵਾਸੀ ਪੰਛੀ ਵੀ ਆਉਂਦੇ ਆ, ਪ੍ਰਵਾਸੀ ਭਈਏ ਤਾਂ ਆਉਂਦੇ ਹੀ ਆਉਂਦੇ ਰਹੇ, ਪ੍ਰਵਾਸੀ ਪੰਛੀ ਵੀ ਆਉਂਦੇ ਆ।
ਕੁੱਤੇ।
ਰੋਪੜ ਆ ਨਾ ਦਰਿਆ ਦੇ ਬਿਲਕੁਲ ਸੈਂਟਰ 'ਚ। ਆਹ ਦੇਖੋ ਕੁੱਤੇ ਕਿੱਥੇ ਘੁੰਮਦੇ ਯਾਰ, ਉੱਥੇ ਤਾਂ ਬੰਦਾ ਨਹੀਂ ਜਾ ਸਕਦਾ ਯਾਰ। ਕੁੱਤੇ ਦੇਖ ਲੈ ਦੋ ਫਿਰਦੇ, ਇੱਕ ਨਾਦਾ, ਉਹ ਵੀ ਬਿਲਕੁਲ ਸੈਂਟਰ 'ਚ ਆ। ਬੜੀ ਦੂਰ ਹੈ ਜਿਹੜਾ ਆਹ ਪਰਾਂ ਪੁਲ ਬਣਿਆ ਹੋਇਆ, ਠੀਕ ਹੈ, ਤੇ ਆਹ ਬਿਲਕੁਲ ਸੈਂਟਰ 'ਚ ਆ ਜਾਂਦਾ ਉਰੇ ਇਹਦਾ, ਇਹ ਆਹ ਏਰੀਆ ਸੈਂਟਰ ਦੇ ਵਿੱਚ ਆ ਜਾਂਦਾ ਉਰੇ ਇਹਨੂੰ। ਪਰ ਕੁੱਤੇ ਉਰੇ ਦੇਖੋ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਹੁੰਚ ਗਏ ਉਰੇ। ਜਿਹੜੇ ਬੰਦੇ ਕਿਸ਼ਤੀ ਲੈ ਗਏ ਤੇ ਨਾ ਕਰਕੇ ਆਹ ਫਿਰਦੇ ਉਹ ਹੈਂ ਪਾਉਂਦੇ ਲੁੱਡੀਆਂ ਫਿਰਦੇ। ਆਹ ਘੁਮਾ ਲਿਆ ਬਾਈ, ਰੋਲੀ ਗੋਲੀ ਬਣਾਈ ਪਈ ਬਾਈ ਨੇ ਕਿਸ਼ਤੀ। ਸੱਚੀ ਯਾਰ ਬੜੀ ਤੇਜ਼ ਲੈ ਗਏ ਉਹ, ਉਹ ਜਾਂਦੇ ਆ।
ਆਹ ਬੋਟ ਦੇਖੋ, ਜਦ ਬੋਟ ਆਈ ਹੈ ਨਾ, ਪਾਣੀ ਛੱਲਾਂ ਦੇ ਕਿਸ ਤਰ੍ਹਾਂ ਮਾਰਨ ਲੱਗ ਗਿਆ ਇਹ। ਪਹਿਲਾਂ ਪਾਣੀ ਉਰੇ ਟਿਕਿਆ ਵਾ ਤਾ, ਪਤਾ ਨਹੀਂ ਬੋਟ ਨਾਲ ਫਰਕ ਪਿਆ, ਪਤਾ ਨਹੀਂ ਕਾਹਦੇ ਨਾਲ, ਪਰ ਛੱਲਾਂ ਬਹੁਤ ਮਾਰਨ ਲੱਗ ਗਿਆ ਪਾਣੀ। ਆਹ ਦੇਖ ਨੂਰੇ, ਪਾਣੀ ਵੱਧ ਗਿਆ ਪੁੱਤ। ਆਹ ਦੇਖ ਇੱਧਰ। ਫਿਰ ਗਿਆ ਕੇ ਵਾਪਸ ਤੇ ਅੱਛਾ ਸੀਗਾ। ਤੇ ਆਹ ਕਬੂਤਰ ਬੈਠੇ ਦੇਖੋ, ਡਰਦੇ ਨਹੀਂ ਹੈਗੇ। ਖਾ ਲਓ, ਖਾ ਲਓ, ਖਾ ਲਓ। ਆਪਾਂ ਘੁੰਮ ਫਿਰ ਕੇ ਆ ਗਏ ਵਾਪਸ। ਵਧੀਆ ਸੀਗਾ ਉਰੇ ਘੁੰਮਣ ਨੂੰ, ਮੈਂ ਵੀ ਪਹਿਲੀ ਵਾਰੀ ਆਇਆ ਦਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਵੀ ਕਰ ਦਿਓ। ਧੰਨਵਾਦ ਸਾਰਿਆਂ ਦਾ।